Nabha ਸ਼ਹਿਰ ਦੇ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਨੂੰ ਵੇਖਦਿਆਂ ਹੋਇਆਂ Nabha ਨਿਵਾਸੀਆਂ ਨੇ Nabha ਦੇ ਮੁੱਖ ਚੌਂਕ ਬੌੜਾ ਗੇਟ ਵਿਖੇ ਧਰਨਾ ਲਗਾਇਆ। ਚੱਕਾ ਜਾਮ ਕਰਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਬੀਤੇ 3-4 ਦਿਨਾਂ ਤੋਂ ਲਗਾਤਾਰ ਹੋ ਰਹੀਆਂ ਚੋਰੀਆਂ ਨੂੰ ਵੇਖਦਿਆਂ ਹੋਇਆਂ Nabha ਨਿਵਾਸੀਆਂ ਨੇ ਧਰਨਾ ਲਗਾਇਆ। ਕੱਪੜੇ ਦੀ ਦੁਕਾਨ ਉੱਤੇ ਸਾਰਾ ਕੁਝ ਚੋਰੀ ਕਰਕੇ ਚੋਰ ਲੈ ਗਏ ਨੇ। ਇਸ ਮੌਕੇ ਉੱਤੇ ਪੀੜਿਤ ਨੌਜਵਾਨ ਰਾਣਾ ਨੇ ਕਿਹਾ ਕਿ ਮੈਂ ਤਾਂ ਬਿਲਕੁਲ ਬਰਬਾਦ ਹੋ ਚੁੱਕਾ, ਜੋ ਮੇਰੇ ਤਨ ਉੱਤੇ ਕੱਪੜੇ ਨੇ ਉਹ ਵੀ ਲੈ ਜਾਣ। ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਸ ਸੰਬੰਧ ਦੇ ਵਿੱਚ ਅਸੀਂ ਛੇਤੀ ਹੀ ਮੁਲਜ਼ਮ ਨੂੰ ਫੜ ਲਵਾਂਗੇ।
ਮੇਰਾ ਤਾਂ ਛੱਡਿਆ ਹੀ ਨਹੀਂ ਬੋਲਣ ਜੋਗਾ ਜੀ। ਮੈਂ ਦੱਸ ਕੀ ਕਰਾਂ ਜੀ, ਮੈਂ ਤਾਂ ਬਰਬਾਦ ਹੋ ਗਿਆ ਜੀ। ਮੈਂ ਕਿਹਦੇ ਰੋਵਾਂ ਜਾ ਕੇ ਜੀ? ਕੋਈ ਸੁਣਵਾਈ ਨਹੀਂ ਹੈਗੀ ਜੀ। ਪਹਿਲਾਂ ਵੀ 5 ਦਿਨ ਪਹਿਲਾਂ ਵੀ ਗਏ ਸੀ ਜੀ ਪੁਲਿਸ ਪ੍ਰਸ਼ਾਸਨ ਲਵੇ, ਕੋਈ ਸੁਣਵਾਈ ਨਹੀਂ ਹੋਈ। 3 ਦਿਨਾਂ ਬਾਅਦ ਫੇਰ ਮੇਰੀ ਦੁਕਾਨ ਤੇ ਸਾਰੀ ਦੁਕਾਨ ਖਾਲੀ ਕਰਕੇ ਲੈ ਗਏ ਜੀ। ਲਓ ਜੀ, ਮੈਂ ਤਾਂ ਬਰਬਾਦ ਹੋ ਗਿਆ ਜੀ, ਮੇਰੀ ਕੋਈ ਸੁਣਵਾਈ ਨਹੀਂ ਹੈਗੀ ਜੀ।
ਸਮਾਨ ਸੀ ਜਿਹੜੀ?
ਮੈਂ ਤਾਂ ਜੀ ਇੰਨਾ ਸਮਾਨ ਲੈ ਕੇ ਆਇਆ ਤੇ ਹੁਣ ਮੈਂ ਦੱਸੋ ਕੀ, ਵਪਾਰੀ ਮੇਰਾ ਗਲ ਵੱਢ ਲੈਣਗੇ, ਖਾ ਜਾਣਗੇ। ਮੈਂ ਤਾਂ ਜੀ ਹੁਣ ਐ ਲਾ ਲਓ ਬਸ, ਜਾਂ ਤਾਂ ਮੈਂ ਕੁਝ ਕਰ ਲੂੰਗਾ, ਜ਼ਿੰਮੇਵਾਰ ਸਰਕਾਰ ਹੋਊਗੀ ਬਸ ਜੀ। ਮੇਰਾ ਬੁਰਾ ਹਾਲ ਆ। ਆ ਵੀ ਕੱਪੜੇ ਲੈ ਜਾਓ, ਲੈ ਤਾਰ ਕੇ ਮੇਰੇ ਲਓ ਜੀ, ਆ ਵੀ ਲੈ ਜਾਓ ਜਿਹਨੂੰ ਜ਼ਰੂਰਤ ਆ, ਮੈਨੂੰ ਕੋਈ ਲੋੜ ਨਹੀਂ। ਮੈਂ ਤਾਂ ਨੰਗਾ ਭਿਖਾਰੀ ਹੋ ਗਿਆ, ਭਿਖਾਰੀ ਹੋ ਰਹਿ ਗਿਆ ਜੀ। ਲੈ ਜਾਓ ਜੀ ਜਿਹੜਾ ਲੈ ਕੇ ਜਾਣਾ ਜੀ, ਮੇਰੇ ਕੱਪੜੇ ਲੈ ਜਾਓ ਜੀ। ਮੈਂ ਤਾਂ ਬਹੁਤ ਬੁਰਾ ਹਾਲ ਹੋ ਗਿਆ ਜੀ। ਮੈਂ ਨਹੀਂ ਦੁਕਾਨਦਾਰੀਆਂ ਕਰਨੀਆਂ, ਮੈਂ ਕਰਦਾ ਹੀ ਨਹੀਂ ਹੈਗਾ ਜੀ। ਮੇਰੇ ਜੋ ਮਰਜ਼ੀ ਮੇਰੀ ਦੁਕਾਨਦਾਰੀ ਦਬਾਓ ਜੀ, ਮੈਂ ਨਹੀਂ ਪਤਾ, ਮੇਰਾ ਮਾਲ ਮੂਲ ਦਬਾਓ, ਮੈਂ ਤਾਂ ਕਰਦਾ ਹੀ ਨਹੀਂ ਹੈਗਾ ਦੁਕਾਨਦਾਰੀ ਜੀ। ਮੈਂ ਨਹੀਂ ਕਰਦਾ ਜੀ।
ਫੋਰਨ ਦਾ?
ਉਹ ਮੈਂ ਕਿਤੇ ਨਹੀਂ, ਮੈਂ ਤਾਂ ਮੈਨੂੰ ਮਾਰ ਦੋ ਤੁਸੀਂ ਬਸ, ਚੋਰਾਂ ਨੇ ਤਾਂ ਮੈਨੂੰ ਮਾਰੇ ਦਿੱਤਾ ਏ। ਕੋਈ ਮੇਰੇ ਸੁਣਵਾਈ ਨਹੀਂ ਹੋ ਰਹੀ ਜੀ, ਮੈਂ ਕੁਝ ਵੀ ਨਹੀਂ ਕਰ ਸਕਦਾ ਜੀ।
ਆ ਕੇ ਦੇਖਿਆ ਕੀ?
ਮੈਂ ਜੀ ਬਹੁਤ ਮੇਰਾ ਦੁਕਾਨ ਦਾ ਸੀਸਾ ਭੰਨਿਆ ਪਿਆ, ਸ਼ਟਰ ਪਾੜਿਆ ਪਿਆ, ਮਾਲ ਖਾਲੀ ਪਈ ਆ ਦੁਕਾਨਦਾਰੀ ਜੀ।
ਕਿੰਨੇ ਦਾ ਸਮਾਨ ਸੀ ਟੋਟਲ?
ਮੈਂ ਕਹਿੰਦਾ ਜੀ ਕੀ ਲਾਵਾਂ ਸਾਹਿਬ, ਸਾਰੀ ਖਾਲੀ ਪਈ ਆ। ਕੀ ਮੈਂ ਬਸ ਐ ਲਾ ਲਓ ਬੰਦਾ ਉੱਜੜ ਗਿਆ ਜੀ ਬਸ ਜੀ। ਬੰਦੇ ਦਾ ਜਿਵੇਂ ਐ ਲਾ ਲਓ ਜਾਂ ਜਿਵੇਂ ਕਿਸੇ ਦਾ ਪਿਓ ਮਰ ਗਿਆ ਜਾਂ ਕਿਸੇ ਦਾ ਪੁੱਤ ਮਰ ਗਿਆ, ਮੇਰਾ ਤਾਂ ਮਰ ਗਿਆ ਜੀ। ਸਾਰੇ ਉਹੀ ਹੁੰਦੀ ਆ, ਕਿਸਾਨ ਦੀ ਜ਼ਮੀਨ ਹੁੰਦੀ ਆ। ਕਿਸਾਨ ਜਿਵੇਂ ਪਰੇਸ਼ਾਨ ਨੇ, ਹੁਣ ਦੁਕਾਨਦਾਰ ਪਰੇਸ਼ਾਨ ਨੇ।
ਜੀ ਅਸੀਂ ਪ੍ਰਸ਼ਾਸਨ ਨੂੰ ਵੀ ਕਈ ਵਾਰ ਜਾਣੂ ਕਰਾ ਚੁੱਕੇ ਹਾਂ। ਸਾਡੇ ਡੇਲੀ ਮਤਲਬ ਇੱਕ ਦਿਨ ਛੱਡ ਕੇ ਚੋਰੀ ਹੁੰਦੀ ਆ।
ਕਿਹੜੇ ਏਰੀਏ 'ਚ?
ਇਹ ਬੌੜਾ ਗੇਟ ਜੀ।
ਕਿੰਨੇ ਕੁ ਦਿਨ ਹੋ ਗਏ?
ਮਤਲਬ 4-5 ਦਿਨ ਹੋ ਗਏ ਜੀ। ਅਸੀਂ ਪ੍ਰਸ਼ਾਸਨ ਨੂੰ ਰੋਜ਼ ਦੱਸ ਕੇ ਆਉਂਦੇ ਆ ਤੇ ਇੱਕ ਦਿਨ ਛੱਡ ਕੇ ਸ਼ਟਰ ਟੁੱਟ ਜਾਂਦਾ ਜੀ।
ਅੱਜ ਕੀ ਚੋਰੀ?
ਅੱਜ ਰਾਣਾ ਗਾਰਮੈਂਟਸ ਆ, ਉਹਦੀ ਵਿਚਾਰੇ ਦੀ ਚੋਰੀ ਹੋਈ ਆ। ਉਹ ਵਿਚਾਰਾ ਪਿੰਡੋਂ ਕੰਮ ਛੱਡ ਕੇ ਇੱਥੇ ਆਇਆ ਵੀ ਚੰਗੇ ਕੰਮ ਦੀ ਤਲਾਸ਼ ਲਈ, ਤੇ ਉਹਦਾ ਬਾਪ ਉਹਨੂੰ ਬਾਹਰ ਭੇਜਣਾ ਚਾਹੁੰਦਾ ਸੀ, ਉਹ ਬਾਹਰ ਨਹੀਂ ਗਿਆ, ਕਹਿੰਦਾ ਮੈਂ ਇੱਥੇ ਹੀ ਕੰਮ ਕਰਨਾ ਹੈਗਾ। ਉਹ ਵਿਚਾਰਾ ਲੁੱਟ ਗਿਆ। ਦੱਸੋ ਹੁਣ ਉਹ ਵਿਚਾਰਾ ਕਰਜ਼ਾ ਚੱਕ ਕੇ ਉਰੇ ਆਇਆ ਸੀਗਾ।
ਕਿੰਨੇ ਦੀ ਚੋਰੀ ਹੋਈ ਹੈ?
ਉਹਦਾ ਕਾਫੀ ਨੁਕਸਾਨ ਹੋਇਆ, ਉਹ ਐਸਟੀਮੇਟ ਲਾ ਰਹੇ ਨੇ। ਇੱਧਰ ਕੰਟੀਨਿਊ ਕੈਮਰੇ 'ਚ ਵੀ ਆ ਰਿਹਾ ਉਹ। ਅਸੀਂ ਪ੍ਰਸ਼ਾਸਨ ਨੂੰ ਬਕਾਇਦਾ ਉਹਨਾਂ ਦੀ ਵੀਡੀਓ ਕਲਿੱਪ ਵੀ ਦੇ ਕੇ ਆਏ ਆ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਚੋਰੀ ਹੋਈ?
ਇਹ ਇੱਕ ਤਾਂ ਜੀ ਭੂਸ਼ਣ ਜਨਰਲ ਸਟੋਰ ਤੇ ਹੋਈ ਆ, ਚੱਕੀ ਤੇ ਹੋਈ ਆ, ਤੇ ਉਧਰ ਇੱਕ ਮੋਬਾਈਲਾਂ ਦੀ ਦੁਕਾਨ ਤੇ, ਮਨਿਆਰੀ ਦੁਕਾਨ ਤੇ। ਮਤਲਬ ਸਾਨੂੰ ਚੌਧਰੀ, 11ਵਾਂ ਸ਼ਟਰ ਪੱਟਿਆ ਗਿਆ ਜੀ।
ਇਹ 11ਵਾਂ
ਹੁਣ ਕੀ ਮੰਗ ਕਰਦੇ?
ਹੈਂ?
ਹੁਣ ਕੀ ਮੰਗ ਕਰਦੇ?
ਹੁਣ ਮੰਗ ਕਰਦੇ ਉਹਨੂੰ ਇੱਕ ਗ੍ਰਿਫਤਾਰ ਨਹੀਂ ਕੀਤਾ ਪ੍ਰਸ਼ਾਸਨ ਨੇ ਜੀ। ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਬਰਾਮਦੀ ਕਰਾਈ ਜਾਵੇ।
ਅਸੀਂ ਇਹ ਦੇਖਦੇ ਹਾਂ ਸ਼ਹਿਰ ਦੇ ਵਿੱਚ ਰੋਜ਼ ਗੁੰਡਾਗਰਦੀ ਔਰ ਸ਼ਹਿਰ ਨੂੰ ਲੁੱਟਣ ਵਾਸਤੇ ਇੱਥੇ ਗੁੰਡੇ ਛੱਡੇ ਹੋਏ ਨੇ ਪੁਲਿਸ ਵਾਲਿਆਂ ਨੇ ਛੱਡੇ ਹੋਏ ਨੇ। ਜੇ ਇਹਨਾਂ ਨੂੰ ਜਾ ਕੇ ਅਸੀਂ ਦੱਸਦੇ ਹਾਂ ਵੀ ਫਲਾਣਾ ਬੰਦਾ ਫੜ ਲਿਆ, ਫਲਾਣਾ ਫੜ ਲਿਆ, ਇਹਨਾਂ ਦੇ ਨਾਲ ਕੋਈ ਸੁਣਾਈ ਨਹੀਂ ਸਾਡੇ ਲੋਕਾਂ ਦੀ। ਤੇ ਸ਼ਹਿਰ ਦੇ ਕਦੇ ਕੋਈ ਚੈਨੀ ਲੈ ਜਾਂਦਾ ਖੋਹ ਕੇ, ਕੋਈ ਮੋਬਾਈਲ ਲੈ ਜਾਂਦਾ ਗਰੀਬ ਆਦਮੀ ਦਾ। ਆਹ ਸਾਰਾ ਬੌੜਾ ਗੇਟ ਤਪਿਆ ਪਿਆ ਵਿਚਾਰਾ, ਜਿਨ੍ਹਾਂ ਦੇ ਰੋਜ਼ ਇੱਕ ਨਾ ਇੱਕ ਦੁਕਾਨ ਜਿਹੜੀ ਰੋਜ਼ ਹੀ ਰੋਜ਼ ਟੁੱਟ ਰਹੀ ਹੈ, ਕੋਈ ਸੁਣਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਚੋਰ ਤੁਹਾਨੇ ਵੀ ਦੇਖਿਆ ਸੀਸੀਟੀਵੀ ਵਿੱਚ ਆ ਰਿਹਾ ਤੇ ਇਹ ਗ੍ਰਿਫਤਾਰੀ ਨਹੀਂ ਹੋਈ।
ਨਹੀਂ ਜੀ, ਇਹਦੇ ਘਰੇ ਰੇਡ ਕੀਤਾ ਗਿਆ ਸੀ, ਘਰੇ ਰਹਿੰਦਾ ਨਹੀਂ, ਇਹਦੀ ਮਾਂ ਹੈ ਇਕੱਲੀ। ਠੀਕ ਹੈ ਜੀ, ਬਾਕੀ ਇਹਦੇ ਵੇਅਰ ਅਬਾਊਟ ਬਾਰੇ ਅਸੀਂ ਸੋਰਸਸ ਲਾਏ ਹੋਏ ਨੇ, ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹ ਉਹੀ ਬੰਦਾ ਜਿਹਨੇ ਪਹਿਲਾਂ ਚੋਰੀ?
ਨਹੀਂ, ਕਹਿ ਨਹੀਂ ਸਕਦੇ, ਕਹਿ ਨਹੀਂ ਸਕਦੇ। ਰਾਤ ਕੋਈ ਸ਼ਟਰ ਤੋੜ ਕੇ ਕੋਸ਼ਿਸ਼ ਕੀਤੀ ਗਈ ਹੈ, ਪੁਲਿਸ ਪਾਰਟੀ ਆ ਗਈ ਸੀਗੀ, ਭੱਜ ਗਿਆ ਉਹ, ਹੱਥ 'ਚ ਸਾਡੇ ਕਾਬੂ ਨਹੀਂ ਆਇਆ ਜਿਹੜਾ ਬੰਦਾ ਸੀਗਾ। ਕਾਰਵਾਈ ਅਸੀਂ ਕਰ ਰਹੇ ਹਾਂ।
ਤੇ ਹੁਣ ਇਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਜਿਹੜਾ?
ਪੂਰਾ ਜੀ, ਇਹਨਾਂ ਦੀ ਪੂਰੀ ਰੱਖਿਆ ਕਰਾਂਗੇ ਅਸੀਂ, ਗਸ਼ਤ ਵਾਧਾ ਕਰਾਂਗੇ ਆਪਣੀ ਚ, ਉਹਨੂੰ ਅਰੈਸਟ ਕਰਾਂਗੇ।